ਪਿਛਲੇ ਦੋ ਦਿਨਾਂ ਦੇ ਵਿੱਚ Punjab ਦੀ ਸਿਆਸਤ ਦੇ ਵਿੱਚ ਹੋਈ ਹਲਚਲ ਅਤੇ ਫੇਰਬਦਲ ਨੂੰ ਲੈ ਕੇ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਉਹਨਾਂ ਨੇ ਸੁਨੀਲ ਜਾਖੜ ਦੇ Congress ਨੂੰ ਛੱਡ ਭਾਜਪਾ ਦੇ ਵਿੱਚ ਸ਼ਾਮਲ ਹੋਣ ਅਤੇ ਨਵਜੋਤ ਸਿੰਘ ਸਿੱਧੂ ਨੂੰ ਸਜ਼ਾ ਹੋਣ ਦੇ ਨਾਲ-ਨਾਲ ਮੌਜੂਦਾ ਸਰਕਾਰ Aam Aadmi Party ਦੇ ਦੋ ਮਹੀਨਿਆਂ ਦੇ ਕਾਰਜਕਾਲ ਤੇ ਵੀ ਸਵਾਲ ਚੁੱਕੇ ਨੇ ਅਤੇ ਆਪਣੇ ਵਿਚਾਰ ਸਾਂਝੇ ਕੀਤੇ।
ਮੰਤਰੀਆਂ ਦੀ ਜਿਹੜੀ ਆ ਉਹ ਗਨਮੈਨ ਵਾਪਸ ਲੈ ਲੈ, ਉਹ ਕਿੱਥੇ ਰੱਖੇ ਆ? ਉਹ ਥਾਣਿਆਂ ਵਿੱਚ ਤਾਂ ਕਿਤੇ ਭੇਜੇ ਨਹੀਂ, ਕਿਹੜੇ ਪਾਸੇ ਭੇਜੇ ਆ? ਉਹ ਆਪਣੇ ਚਹੇਤਿਆਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਭੇਜੀ ਜਾਂਦੇ ਆ। ਉਹਨਾਂ ਨੂੰ ਕਹਿੰਦੇ ਆ ਕਿ ਵੀਆਈਪੀ ਕਲਚਰ ਖਤਮ ਕਰਨਾ। ਜਿਹੜੇ ਬੰਦੇ ਸਾਡੇ ਵਰਗੇ ਜਿਹੜੇ ਪੱਚੀ ਤੀਹ ਤੀਹ ਸਾਲ Politics ਵਿੱਚ ਰਹੇ ਆ, ਸਾਰਾ ਜਿਹਨੇ ਲਾਈਫ ਲਾਤੀ ਆ। ਅੱਜ ਮੇਰਾ ਇੱਕ ਸਵਾਲ ਵੀ ਹੈ ਤੁਹਾਡੇ ਰਾਹੀਂ ਕਿ ਮੇਰੇ ਕੋਲ ਚਾਰ ਮਹਿਕਮੇ ਰਹੇ, ਮੇਰੇ ਕੋਲ ਜੇਲ੍ਹ ਮਹਿਕਮਾ ਵੀ ਰਿਹਾ। ਜਿਹੜੇ ਮੇਰੇ ਤੋਂ ਪਹਿਲਾਂ ਜੇਲ੍ਹ, ਹੁਣ ਜਿਹੜੇ ਜੇਲ੍ਹ ਮੰਤਰੀ ਮੇਰੇ ਤੋਂ ਬਾਅਦ 'ਚ ਬਣੇ ਆ, ਉਹਨਾਂ ਤੋਂ ਬੁਲਟ ਪ੍ਰੂਫ ਗੱਡੀਆਂ ਵੀ ਆ, ਉਹਨਾਂ ਨੂੰ ਸਿਕਿਉਰਿਟੀ ਵੀ ਆ, ਤੇ ਜਿਹੜਾ ਹੁਣ ਦਾ ਆ ਉਹਦੇ ਕੋਲ ਵੀ ਆ। ਜਿਹੜਾ ਮੈਂ ਐਕਸ ਆ, ਮੇ- ਮੇਰੇ ਮੇਰੇ ਜਿਹੜੇ ਦੋਸਤ ਉਹ ਵੀ ਵਾਪਸ ਲੈ ਲੈ। ਇਸ ਕਰਕੇ ਕੀ ਉਹ ਮੇਰੇ ਵਾਪਸ ਲੈਣ ਦੇ ਨਾਲ ਸਰਕਾਰ ਤੇ ਜਿਹੜੇ ਆ ਖਜ਼ਾਨੇ ਤੇ ਕੋਈ ਇਨਕਮ ਆਉਣੀ ਸ਼ੁਰੂ ਹੋ ਗਈ, ਜਾਂ ਕੀ ਇਹ ਜਿਹੜੀ ਆ ਸਰਕਾਰ ਕੀ ਚਾਹੁੰਦੀ ਆ ਕਿ ਜਿਹੜੀ ਬਾਕੀ ਪਾਰਟੀਆਂ ਦੀ ਲੀਡਰਸ਼ਿਪ ਆ ਉਹਨਾਂ ਦਾ ਜਿਹੜੀ ਸਿਕਿਉਰਿਟੀ ਜਾਂ ਹੁਣ ਪਬਲਿਕ ਵਿੱਚ ਉਹਨਾਂ ਦਾ ਜਾਣਾ ਬੰਦ ਕਰ ਦਈਏ ਤਾਂ ਕਿ ਉਹ ਲੋਕ ਜਾ ਨਾ ਸਕਣ, Politics ਦੇ ਤੋਂ ਉਹਨਾਂ ਦਾ ਨਾਤਾ ਤੋੜਨਾ ਚਾਹੁੰਦੇ ਆ। ਇਵੇਂ ਨਾਤੇ ਨਹੀਂ ਟੁੱਟਦੇ ਹੁੰਦੇ। ਮੈਂ ਦੂਜੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਮੈਨੂੰ ਇਹ ਵੀ ਕਿਤੇ ਨਾ ਕਿਤੇ ਸ਼ੱਕ ਵਾ ਕਿ ਜਿਹੜੀ ਇਹ ਸਰਕਾਰ ਵਾ, ਇਹਨੇ ਜਿਹੜੀ ਹੁਣ ਪੈਰਾਮਿਲਟਰੀ ਫੋਰਸ ਦੇ ਨੂੰ ਐਲਾਨ ਕਰਤਾ ਸੈਂਟਰ ਗੌਰਮੈਂਟ ਨੇ ਦੇਣੀ ਆ, ਉਹਦਾ ਖਰਚਾ ਕਿੱਥੇ ਪੈਣਾ? ਉਹ Punjab 'ਤੇ ਪੈਣਾ। ਔਰ ਅੱਗੇ ਜਦੋਂ ਅੱਤਵਾਦ ਸੀ Punjab ਦੇ ਵਿੱਚ, ਆੜੇ ਕਰਜ਼ੇ ਦੀਆਂ ਗੱਲਾਂ ਤੁਸੀਂ ਕਰਦੇ ਆ, ਅੱਤਵਾਦ ਵੇਲੇ ਚੜ੍ਹਿਆ, ਉਹ ਖਰਚੇ ਸਾਰੇ Punjab ਨੇ ਪੇ ਕੀਤੇ ਆ, ਇਹ ਵੀ ਪੇ ਕਰਨੇ ਪੈਣੇ ਆ। ਤਿੰਨ ਲੱਖ ਕਰੋੜ ਤੇ ਪਹਿਲਾਂ ਹੀ ਆ, ਤੁਹਾਡੇ ਕੋਲ ਤਨਖਾਹ ਦੇਣ ਲਈ ਪੈਸੇ ਹੈ ਨਹੀਂ, ਇਹ ਖਰਚਾ ਕਿਵੇਂ ਦਿਓਗੇ, ਕਿੱਥੋਂ ਪੈਸੇ ਲੈ ਕੇ ਆਉਂਗੇ? ਇਸ ਕਰਕੇ ਇਹ ਸਰਕਾਰ ਜਿਹੜੀ ਆ ਇਹ ਬਿਲਕੁਲ ਫੇਲ ਹੋ ਚੁੱਕੀ ਆ। ਲਾਅ ਐਂਡ ਆਰਡਰ the position ਜਿਹੜੀ ਬਹੁਤ ਮਾੜੀ ਹੋ ਚੁੱਕੀ ਆ, ਇੰਟੈਲੀਜੈਂਸੀ ਇਹਨਾਂ ਦੀ ਫੇਲ ਹੋ ਗਈ ਆ। ਜਦ ਕਿ ਮੋਹਾਲੀ ਵਰਗੇ ਜਗ੍ਹਾ ਦੇ ਵਿੱਚ ਇਹਨਾਂ ਦੇ ਜਿਹੜੇ ਵੱਡੇ ਦਫ਼ਤਰ ਆ ਇੰਟੈਲੀਜੈਂਸੀ ਦੇ, ਉਹਨਾਂ ਉੱਪਰ ਹਮਲੇ ਹੋ ਜਾਣ, ਉਹ ਵੀ ਉਹਨਾਂ ਹਥਿਆਰਾਂ ਦੇ ਨਾਲ ਜਿਹੜੇ ਹਥਿਆਰ ਇੰਡ ਇੰਡੀਆ ਦੇ ਵਿੱਚ ਹੈ ਹੀ ਨਹੀਂ, ਉਹਨਾਂ ਨਾਲ ਹੋ ਜਾਣ, ਤੇ ਇਹ ਇੱਕ ਵੱਡੀ ਨਾਕਾਮੀ ਹੈ ਸਰਕਾਰ ਦੀ, ਸਾਰੇ ਪਾਸਿਓਂ ਫੇਲ ਵਾ। ਔਰ ਇਹਨਾਂ ਦੇ ਜਿਹੜੇ ਇੱਕ ਦੋ ਮੰਤਰੀ ਆ, ਜਿਵੇਂ ਬੜਾ ਵਾਹਵਾ ਖੱਟਦੇ ਆ ਜੀ ਅਸੀਂ ਪੰਚਾਇਤਾਂ ਦੇ ਕਬਜ਼ੇ ਹਟਾ ਰਹੇ ਹਾਂ, ਕਬਜ਼ੇ ਹਟਾ ਰਹੇ ਹਾਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਨਹੀਂ ਹਟਾ ਰਹੇ। ਮਾਨਯੋਗ ਸੁਪਰੀਮ ਕੋਰਟ ਨੇ ਸੱਤ ਅਪ੍ਰੈਲ ਵੀਹ ਸੌ ਬਾਈ ਨੂੰ ਇੱਕ ਫੈਸਲਾ ਕੀਤਾ ਔਰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜੀਆਂ ਜ਼ਮੀਨਾਂ ਕਿਸੇ ਕੋਲ ਵੀ ਆ, ਉਹ ਸਾਂਝੀਆਂ ਜਾਂ ਹੋਣ ਜਾਂ ਜਿਹਨੂੰ ਆਪਾਂ ਦੇਹ ਸ਼ਾਮਲਾਟ ਕਹਿੰਦੇ ਆ ਜਾਂ ਮੁਸ਼ਤਰਕਾ ਮਾਲਕਨ ਕਹਿੰਦੇ ਆ, ਉਹ ਸਾਰੀਆਂ ਪੰਚਾਇਤਾਂ ਪੰਚਾਇ ਪੰਚਾਇਤਾਂ ਦੀ ਮਾਲਕੀ ਆ, ਉਹ ਖਾਲੀ ਕੀਤੀਆਂ ਜਾਣ, ਉਹਨੂੰ ਦਿੱਤੀਆਂ ਜਾਣ। ਇਸ ਕਰਕੇ ਉਹਦਾ ਤੁਸੀਂ ਉਹਨੂੰ ਗਾਹਾਂ ਅਮਲ 'ਚ ਕਰ ਲਿਆ ਰਹੇ ਆ। ਤੁਸੀਂ ਕਾਹਦੀ ਵਾਹ ਵਾਹ ਖੱਟ ਰਹੇ, ਇਸ਼ਤਿਹਾਰ ਤੁਸੀਂ ਦੇ ਰਹੇ ਆ ਲੋਕ ਅਖਬਾਰਾਂ ਵਿੱਚ, ਇਹ ਦੇਖੋ ਜ਼ਮੀਨਾਂ ਜਿਹੜੀਆਂ ਖਾਲੀ ਕਰਾ ਰਹੇ ਆ। ਇਸ ਕਰਕੇ ਇਹਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ, ਤੁਸੀਂ ਅਮਲ 'ਚ ਲਿਆਉਣਾ ਸੀ, ਲੈ ਆਂਦਾ, ਚੰਗੀ ਗੱਲ ਵਾ। ਪਰ ਮੈਂ ਮੰਤਰੀ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਹਨੇ Punjab ਦੇ ਇੱਕ ਮੇਨ ਪਾਰਟੀ ਜਿਹੜੀ ਆ Congress ਪਾਰਟੀ, ਉਹਦੇ ਵਿੱਚ ਜਿਵੇਂ ਮੈਂ ਜੇ ਗੱਲ ਕਰਾਂ ਸੁਨੀਲ ਜਾਖੜ ਜੀ ਦੀ, ਜਿਹੜੇ ਅਹਿਮ ਅਹੁਦਿਆਂ ਉੱਪਰ ਰਹੇ ਆ Congress ਦੇ ਵਿੱਚ, ਆਪੋਜੀਸ਼ਨ ਦੇ ਲੀਡਰ ਵੀ ਰਹੇ ਆ, Congress ਦੇ ਪ੍ਰਧਾਨ ਵੀ ਰਹੇ ਆ, ਪਾਰਲੀਮੈਂਟ ਦੀ ਇਲੈਕਸ਼ਨ, ਹੋਰ ਅਸੈਂਬਲੀ ਦੀਆਂ ਇਲੈਕਸ਼ਨਾਂ ਉਹਨਾਂ ਨੇ ਲੜੀਆਂ ਔਰ ਜਿੱਤਾਂ ਵੀ ਪ੍ਰਾਪਤ ਕੀਤੀਆਂ। ਔਰ ਉਹਨਾਂ ਨੂੰ ਇਹ ਵੀ ਮਾਣ ਆ ਕਿ ਉਹਨਾਂ ਦੇ ਜਿਹੜੇ ਪਿਤਾ ਪੁਰਖੀ ਆ ਉਹ ਸਿਆਸਤ ਵਿੱਚ ਰਹੇ ਆ, Congress ਦੇ ਲਈ ਉਹਨੇ ਬਹੁਤ ਕੰਮ ਕੀਤਾ। ਦਿੱਲੀ ਦੀ ਪਾਰਲੀਮੈਂਟ ਦੇ ਸਪੀਕਰ ਜਿਹੜੇ ਆ ਇਹਨਾਂ ਦੇ ਫਾਦਰ ਰਹਿ ਚੁੱਕੇ ਆ, ਹੁਣ ਵੀ ਉਹਨਾਂ ਦਾ ਭਤੀਜਾ ਜਿਹੜਾ ਆ ਉਹ Congress ਪਾਰਟੀ ਦੇ ਵਿੱਚ ਐਮ ਐਲ ਏ ਆ। ਸੋ ਮੈਂ ਸਮਝਦਾ ਕਿ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਉਹਨੇ ਪਾਰਟੀ ਨੂੰ ਛੱਡਿਆ ਔਰ ਪਾਰਟੀ ਨੂੰ ਟਾਈਮ ਵੀ ਦਿੱਤਾ, ਦੋ ਤਿੰਨ ਵਾਰੀ ਉਹਨਾਂ ਨੇ ਓਪਨਲੀ ਪ੍ਰੈਸ ਰਾਹੀਂ ਜਾਂ ਆਪਣੀਆਂ ਗੱਲਾਂ ਕਹਿਣ ਦੇ ਯਤਨ ਕੀਤਾ ਕਿ ਪਾਰਟੀ ਦੇ ਵਿੱਚ ਕੁਝ ਕੰਮ ਠੀਕ ਨਹੀਂ ਹੋ ਰਿਹਾ, ਉਹਦੀ ਗੱਲ ਸੁਣੀ ਨਹੀਂ ਗਈ, ਉਹਨਾਂ ਨੂੰ ਉਲਟਾ ਨੋਟਿਸ ਕਰਤੇ, ਬੜੀਆਂ ਗੱਲਾਂ ਬਾਤਾਂ ਹੋਈਆਂ। ਇੱਦਾਂ ਦਾ ਮੌਕਾ ਵੀ ਵਿੱਚ ਇੱਕ ਵਾਰੀ ਮਿਲਿਆ ਸੀ ਕਿ ਉਹਨਾਂ ਨੂੰ ਸ਼ਾਇਦ ਮੁੱਖ ਮੰਤਰੀ ਦਾ ਵੀ ਉਹਨਾਂ ਦਾ ਬਣਨ ਦੀ ਗੱਲ ਆਉਂਦੀ ਸੀ, ਪਰ ਉਹ ਨਹੀਂ ਬਣ ਸਕੇ। ਸੋ ਉਹਨਾਂ ਦੇ ਮਨ ਵਿੱਚ ਵੀ ਰੋਸ ਸੀ, ਪਰ ਪਾਰਟੀ ਨੇ ਉਹਨਾਂ ਨੂੰ ਗਲ ਨਾਲ ਲਾਉਣ ਦੀ ਬਜਾਏ ਉਹਨਾਂ ਦੀ ਗੱਲ ਸੁਣੀ ਨਹੀਂ, ਅਣਸੁਣੀ ਕਰਤੀ ਅਤੇ ਅਖੀਰ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਕੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਆ। ਇਹ ਗੱਲ ਵੱਖਰੀ ਆ ਕਿ ਜਦੋਂ ਬੰਦਾ ਆਪਣੀ ਪਾਰਟੀ 'ਚ ਹੋਵੇ, ਦੂਜੀ ਪਾਰਟੀ ਨੂੰ ਬੜਾ ਕੋਸਦਾ ਕਰਦਾ। ਉਹਨਾਂ 'ਤੇ ਅੱਜ ਇਹ ਵੀ ਗੱਲ ਹੋਈ ਆ ਕਿ ਬੀਜੇਪੀ ਨੂੰ ਪਾਣੀ ਪੀ ਪੀ ਕੋਸਦੇ ਸੀ, ਅੱਜ ਉਹਨਾਂ ਨੇ ਜਾ ਕੇ ਮੂਹਰੇ ਖੜ੍ਹ ਗਏ। ਠੀਕ ਹੈ, ਜਦੋਂ Congress ਲਈ ਕੰਮ ਕਰਦੇ ਸੀ Congress ਲਈ ਕੀਤਾ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਉਸ ਘਟਨਾ ਤੋਂ ਬਾਅਦ ਜਿਹੜੀ ਘਟਨਾ ਜਿਹੜੀ ਹੁਣ ਸੁਪਰੀਮ ਕੋਰਟ ਦਾ ਫੈਸਲਾ ਆਇਆ ਸਾਡੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਦੇ ਵਿੱਚ ਇੱਕ ਸਾਲ ਦੀ ਸਜ਼ਾ ਸੁਣਾਈ ਗਈ ਆ, ਔਰ ਸਿੱਧੂ ਨੂੰ ਆਪਣੇ ਸਾਰੇ ਹੀਲੇ ਵਰਤਣ ਤੋਂ ਬਾਅਦ ਜਦੋਂ ਰਾਹਤ ਨਹੀਂ ਮਿਲੀ ਤਾਂ ਅਖੀਰ ਸਰੈਂਡਰ ਕਰਨਾ ਪਿਆ, ਪਟਿਆਲਾ ਜੇਲ੍ਹ ਵਿੱਚ ਜਾਣਾ ਪਿਆ। ਇਹਨੇ ਵੀ ਇੱਕ ਜਿਹੜਾ ਲੋਕਾਂ ਦੇ ਵਿੱਚ ਬਹੁਤ ਦੇਰ ਤੋਂ ਗੱਲ ਸੀ ਕਿ ਸਿੱਧੂ ਕਿੱਧਰ ਨੂੰ ਜਾਊਗਾ, ਸਿੱਧੂ ਕੀ ਕਰੂਗਾ, ਕੋਈ ਕਹਿੰਦਾ ਬੀਜੇਪੀ ਵਾਲੇ ਪਾਸੇ ਜਾਊਗਾ, ਕੋਈ ਕਹਿੰਦਾ Aam Aadmi Party ਵੱਲ ਜਾਊਗਾ, ਅਤੇ ਕੋਈ ਟਿਕਾਣਾ ਨਹੀਂ ਸੀ। ਉਹ ਮੈਨੂੰ ਤਾਂ ਲੱਗਦਾ ਸੀ ਕਿ ਉਹਨੂੰ ਹੁਣ Congress ਵੀ ਮੂੰਹ ਨਹੀਂ ਲਾਉਂਦੀ, ਕੋਈ ਅਹੁਦਾ ਕੋਈ ਦਿੱਤਾ ਨਹੀਂ, ਅਤੇ ਬੀਜੇਪੀ ਵਾਲਿਆਂ ਵਿੱਚੋਂ ਤਾਂ ਪਹਿਲਾਂ ਹੀ ਆਇਆ ਸੀ, ਅਤੇ Aam Aadmi Party ਵੀ ਉਹ ਤਾਂ ਪਹਿਲੇ ਜਿਹੜੇ ਇੱਦਾਂ ਦੇ ਬੰਦੇ ਬੋਲਣ ਚੱਲਣ ਵਾਲੇ ਸੀਗੇ, ਕੇਜਰੀਵਾਲ ਕਿਸੇ ਨੂੰ ਥਾਂ ਨਹੀਂ ਦਿੰਦਾ ਸੀ, ਅਤੇ ਇਹ ਲ ਸਾਨੂੰ ਤਾਂ ਲੱਗਦਾ ਸੀ ਕਿ ਉਹਨੂੰ ਕਿਸੇ ਪਾਸੇ ਹਾਲੇ ਢੋਈ ਨਹੀਂ ਮਿਲਣੀ, ਪਰ ਚਲੋ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਕੀਤਾ ਉਹਦੇ ਮੁਤਾਬਕ ਉਹਨੂੰ ਇੱਕ ਸਾਲ ਲਈ ਪਟਿਆਲਾ ਜੇਲ੍ਹ ਨੇ ਇਨਵਾਈਟ ਕਰ ਲਿਆ ਔਰ ਉਹ ਚਲੇ ਗਏ। ਇਹਦੇ ਨਾਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਅੱਜ ਹਾਲਾਤ ਨੇ Congress ਦੇ, Congress ਦੇ ਅੰਦਰ ਜੋ ਟਿੱਪਣੀਆਂ ਇਹ ਆਪਣੇ ਜਾਖੜ ਸਾਹਿਬ ਨੇ ਕੀਤੀਆਂ ਕਿ ਉੱਥੇ ਕਿਸੇ ਗੱਲ ਸੁਣੀ ਨਹੀਂ ਜਾਂਦੀ, ਉੱਥੇ ਚਾਪਲੂਸ ਬੰਦੇ ਬੈਠੇ ਆ, ਆਪਣੀ ਮਨਮਰਜ਼ੀ ਨਾਲ ਫੈਸਲਾ ਕਰਾਉਂਦੇ ਆ, ਜਾਂ ਜਿਸ ਤਰੀਕੇ ਉਹਦੇ ਉੱਪਰ ਚਾਹੇ ਸੋਨੀਆ ਗਾਂਧੀ ਜੀ ਆ, ਚਾਹੇ ਰਾਹੁਲ ਗਾਂਧੀ ਆ ਜਾਂ ਪ੍ਰਿਯੰਕਾ ਗਾਂਧੀ ਆ, ਉਹੀ ਮੁੜ ਕੇ ਕੋਈ ਪ੍ਰਧਾਨ ਆ, ਕੋਈ ਐਕਟਿੰਗ ਪ੍ਰਧਾਨ ਆ, ਕੋਈ ਜਨਰਲ ਸਕੱਤਰ ਆ, ਜਾਂ ਉਹਨਾਂ ਨੇ ਹੀ ਫੈਸਲੇ ਮੁੜ ਕੇ ਕਰਨੇ ਆ। ਉਹਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜੀ Congress ਪਾਰਟੀ ਆ ਉਹਦੀ ਸ਼ਾਖ ਖਤਮ ਹੋ ਜਾ ਰਹੀ ਆ ਔਰ ਜਿਹਦਾ ਸਾਰੇ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਜਦੋਂ ਡੈਮੋਕ੍ਰੇਸੀ ਦੇ ਵਿੱਚ ਆਪੋਜੀਸ਼ਨ ਨਾ ਹੋਵੇ ਤਾਂ ਜਿਹੜੀ ਰੂਲਿੰਗ ਪਾਰਟੀ ਆ, ਉਹ ਪਾਰਟੀ ਫਿਰ ਕਈ ਵਾਰੀ ਮਨਮਰਜ਼ੀ ਦੇ ਫੈਸਲੇ ਕਰ ਜਾਂਦੀ ਆ। ਇਹ ਉਦਾਹਰਨ ਸਾਡੇ ਸਾਹਮਣੇ ਇੰਦਰਾ ਗਾਂਧੀ ਜੀ ਵੇਲੇ ਦੀ ਵੀ ਆ। ਉਹਨੂੰ ਥਾਂ ਥਾਂ ਮੈਜੋਰਟੀ ਸੀ, ਆਪੋਜੀਸ਼ਨ ਸੀਗੀ ਨਹੀਂ, ਤੇ ਉਹਨਾਂ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਨ ਤੱਕ ਦੀ ਨੀਅਤ ਆ ਗਈ। ਅੱਜ ਵੀ ਜਦੋਂ ਬੀਜੇਪੀ ਦੀ ਜਿਹੜੀ ਸਰਕਾਰ ਵਾ, ਜਦੋਂ ਉਹਦੀਆਂ ਕਈ ਗੱਲਾਂ ਸਾਹਮਣੇ ਆਉਂਦੀਆਂ, ਕਿਉਂਕਿ ਆਪੋਜੀਸ਼ਨ ਸਾਹਮਣੇ ਹੈ ਨਹੀਂ, ਤੇ ਉਹ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਆਉਂਦੀ ਆ ਕਿ ਇਹ ਫੈਸਲੇ ਜਿਹੜੇ ਹੋ ਰਹੇ ਆ, ਇਹ ਵੀ ਇੱਕ ਤਾਕਤ ਦੇ ਨਾਲ ਹੋ ਰਹੇ ਆ, ਨਾ ਕਿ ਲੋਕਾਂ ਦੀ ਆਵਾਜ਼ ਦੇ ਮੁਤਾਬਕ। ਸੋ ਇਸ ਕਰਕੇ ਸਾਰੇ ਦੇਸ਼ ਦੇ ਵਿੱਚ Congress ਖਤਮ ਹੋਣ ਜਾ ਰਹੀ ਆ ਔਰ ਜਿਹੜੀ ਆ ਉਹਦਾ ਅਸਰ Punjab ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ Punjab ਦੇ ਵਿੱਚ Aam Aadmi Party ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਲੈ ਕੇ ਬਾਨਵੇਂ ਐਮ ਐਲ ਏ ਜਿੱਤ ਕੇ ਉਹਨੇ ਸਰਕਾਰ ਬਣਾਈ ਆ। ਪਰ ਇੱਥੇ ਮੈਂ ਇਹ ਗੱਲ ਵੀ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਅਸੀਂ ਸਰਕਾਰ ਨੇ ਜੋ ਲੋਕਾਂ ਦੇ ਵਿੱਚ ਵੋਟਾਂ ਵੇਲੇ ਵਾਅਦੇ ਕੀਤੇ ਸੀ, ਗੱਲਾਂ ਕੀਤੀਆਂ ਸੀ, ਜਾਂ ਜਿੰਨਾ ਉਹਨਾਂ ਨੂੰ ਮੈਜੋਰਟੀ ਲੋਕਾਂ ਨੇ ਸਾਥ ਦਿੱਤਾ, ਉਹ ਸਰਕਾਰ ਦੋ ਮਹੀਨੇ ਵੀ ਪੂਰੇ ਨਹੀਂ ਹੋਏ, ਉਹ ਸਰਕਾਰ ਉਹਨਾਂ ਗੱਲਾਂ ਤੋਂ ਥਿੜਕਣ ਲੱਗ ਗਈ ਆ। ਅੱਜ ਉਹਨੂੰ ਕੋਈ ਦਿਸ ਨਹੀਂ ਰਿਹਾ ਕਿ ਉਹਨਾਂ ਨੇ ਕੀ ਕਰਨਾ। ਉਹ ਆਪ ਥੋੜ੍ਹੇ ਦਿਨ ਪਹਿਲਾਂ ਕਹਿੰਦੇ ਸੀ ਕਿ ਅਸੀਂ ਇਨਕੁਆਇਰੀ ਕਰਾਂਗੇ ਕਿ ਤਿੰਨ ਲੱਖ ਕਰੋੜ ਦਾ ਕਰਜ਼ਾ Punjab ਸਿਰ ਕਿਵੇਂ ਚੜ੍ਹ ਗਿਆ, ਇਹ ਆਪਾਂ ਪੁੱਛਾਂਗੇ ਪਿਛਲੀਆਂ ਸਰਕਾਰਾਂ ਕੋਲੋਂ, ਜਿਹੜਾ ਤੀਹ ਸਾਲ ਦਾ ਟਾਈਮ ਆ। ਅਤੇ ਮੈਂ ਅੱਜ ਕਹਿੰਦਾ ਲੋਕ ਅੱਜ ਪੁੱਛਣਾ ਚਾਹੁੰਦੇ ਆ ਕਿ ਇਹ ਸਵਾ ਮਹੀਨੇ ਦੇ ਵਿੱਚ ਅੱਠ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆ Aam Aadmi Party ਨੇ, ਉਹ ਕਿਸ ਕੰਮ ਨੇ ਲਿਆ, ਉਹ ਕਿੱਥੇ ਚੜ੍ਹ ਗਿਆ? ਤੁਸੀਂ ਕਿਸੇ ਨੂੰ ਪੈਸਾ ਦੇ ਨਹੀਂ ਰਹੇ। ਸਾਰੇ ਮਹਿਕਮੇ, ਬਿਜਲੀ ਬੋਰਡ ਹਾਹਾਕਾਰ ਮਚੀ ਪਈ ਆ, ਜਿਹੜੇ ਰੋਡਵੇਜ਼ ਜਾਂ ਪੈਪਸੂ ਵਾਲੇ ਆ ਉਹ ਹਾਹਾਕਾਰ ਮਚੀ ਆ, ਤਨਖਾਹਾਂ ਮਿਲ ਨਹੀਂ ਰਹੀਆਂ ਲੋਕਾਂ ਨੂੰ, ਹੋਰ ਸਾਰਾ ਕੋਈ ਕੰਮ ਕੋਈ ਹੋ ਨਹੀਂ ਰਿਹਾ, ਡਿਵੈਲਪਮੈਂਟ ਤੁਸੀਂ ਸਾਰੀ ਬੰਦ ਕਰਤੀ। ਔਰ ਸਾਰੀ ਵੱਡੀ ਹੈਰਾਨਗੀ ਇਹ ਆ ਕਿ ਥੋੜ੍ਹੀ ਦੇਰ ਪਹਿਲਾਂ ਸੈਂਟਰ ਗੌਰਮੈਂਟ ਨੇ ਇੱਕ ਫੈਸਲਾ ਕੀਤਾ ਸੀ, ਪੰਜਾਹ ਕਿਲੋਮੀਟਰ ਤੱਕ ਜਿਹੜਾ ਬਾਰਡਰ ਦੇ ਏਰੀਏ ਦੇ ਵਿੱਚ ਬੀ ਐਸ ਐਫ ਨੂੰ ਉਹ ਦਿੱਤਾ ਸੀ, ਤੈਨਾਤ ਕੀਤੀ ਸੀ ਕਿ ਬੀ ਐਸ ਐਫ ਦੇਖੂਗੀ, ਕਿਉਂਕਿ ਨ ਬਾਹਰੋਂ ਨਸ਼ਾ ਆ ਰਿਹਾ, ਬਾਹਰੋਂ ਡਰੋਨ ਆ ਰਹੇ ਆ, ਬਾਹਰੋਂ ਆਹ ਆ ਰਿਹਾ, ਅਤੇ ਸਾਰਿਆਂ ਨੇ ਵਿਰੋਧਤਾ ਕੀਤੀ ਸੀ ਉਸ ਗੱਲ ਦੀ। ਅੱਜ ਮੌਜੂਦਾ ਉਹੀ Punjab ਦੀ ਸਰਕਾਰ ਵਾ ਜਿਹੜੀ ਦਿੱਲੀ ਜਾਂਦੀ ਆ, ਜਾ ਕੇ ਦਸ ਦਸ ਵੀਹ ਵੀਹ ਕੰਪਨੀਆਂ ਦੀ ਮੰਗ ਕਰ ਰਹੀ ਆ ਕਿ ਉਹ ਕੰਪਨੀਆਂ ਜਿਹੜੀਆਂ ਆ ਸਾਨੂੰ ਪੈਰਾਮਿਲਟਰੀ ਫੋਰਸ ਦਿੱਤੀਆਂ ਜਾਣ Punjab ਨੂੰ, ਤਾਂ ਕਿ ਸਾਡਾ ਲਾਅ ਐਂਡ ਆਰਡਰ ਜਿਹੜਾ ਉਹ ਠੀਕ ਹੋ ਸਕੇ। ਇਹ ਲਾਅ ਐਂਡ ਆਰਡਰ ਕੰਪਨੀਆਂ ਤੇ ਠੀਕ ਕਰਨਾ, ਇਹ ਸਰਕਾਰ ਨੇ ਕਰਨਾ। ਕਿ ਸਰਕਾਰ ਕੋਲ ਜਿਹੜੀ ਆ ਫੋਰਸ ਘੱਟ ਗਈ ਆ? ਤੁਸੀਂ ਹਜ਼ਾਰ ਤੋਂ ਵੱਧ ਤਾਂ ਸਾਡਾ ਸਾਬਕਾ ਐਮ ਐਲ ਏ ਮੰਤਰੀਆਂ ਦੀ ਜਿਹੜੀ ਆ ਉਹ ਗਨਮੈਨ। ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਜਿਹੜਾ ਕੋ ਕੋਈ ਥਾਂ ਨਹੀਂ, ਕੋਈ ਘਰ ਨਹੀਂ, ਅਸੀਂ ਤਾਂ ਉਹਨਾਂ ਨੂੰ ਘਰ ਕਲੋਨੀਆਂ ਵੀ ਬਣਾ ਕੇ ਦਿੱਤੀਆਂ, ਰਹਿਣ ਵਾਸਤੇ ਘਰ ਬਣਾ ਕੇ ਦਿੱਤੇ। ਤੁਸੀਂ ਕਿਤੇ ਜੇ ਸੀ ਬੀ ਨੂੰ ਤੀਹ ਲੱਤ ਨਹੀਂ ਫੇਰਨੇ ਚਾਹੁੰਦੇ। ਗਰੀਬਾਂ ਗਰੀਬਾਂ ਨੂੰ ਵਸਾਉਣਾ ਆ। ਜਿਹੜੇ ਪਰਿਵਾਰ ਸੱਤਰ ਸੱਤਰ ਸਾਲ, ਪਝੱਤਰ ਪਝੱਤਰ ਸਾਲ ਤੋਂ ਉੱਥੇ ਬੈਠੇ ਆ, ਉਹਨਾਂ ਦੇ ਕਈ ਪਿਤਾ ਪੁਰਖੀ ਉੱਥੇ ਉਹਨਾਂ ਘਰਾਂ ਵਿੱਚ ਚਲੇ ਗਏ, ਮੀਟਰਾਂ ਦੇ ਨਾਂ ਆ, ਪਾਣੀ ਦੇ ਬਿੱਲ ਉਹ ਉਹ ਦਿੰਦੇ ਆ, ਤੁਸੀਂ ਉਹ ਵੀ ਬਗੈਰ ਪੁੱਛੇ ਢਾਉਣ ਤੁਰ ਪੈਂਦੇ ਆ। ਉਹ ਬੰਦੇ ਨੂੰ ਸੜਕਾਂ 'ਤੇ ਬਿਠਾ ਲਓਗੇ? ਕੀ ਉਹ ਦੇਸ਼ ਦੇ Punjab ਦੇ ਲੋਕ ਨਹੀਂ? ਉਹਨਾਂ ਨਾਲ ਕੀ ਇਨਸਾਫ ਕਰੋਗੇ? ਇਸ ਕਰਕੇ ਸਾਰੀਆਂ ਗੱਲਾਂ ਨੂੰ ਦੇਖ ਵਿਚਾਰ ਕੇ ਗੱਲ ਕਰਨੀ ਬਣਦੀ ਆ। ਅਖਬਾਰਾਂ ਵਿੱਚ ਸੁਰਖੀਆਂ ਦੇ ਬਟੋਰਨ ਵਾਸਤੇ ਜਾਂ ਸੌ ਸੌ ਬੰਦਾ ਨਾਲ ਲੈ ਕੇ ਪਿੰਡਾਂ ਵਿੱਚ ਦਰ ਕਰਕੇ ਤੁਸੀਂ ਜਦੋਂ ਜਿਸ ਤਰੀਕੇ ਨਾਲ ਕੰਮ ਕਰਦੇ ਆ, ਸਾਰੇ ਅਫਸਰ ਨਾਲ ਤੋਰੇ ਹੁੰਦੇ ਆ, ਦਫ਼ਤਰਾਂ ਦੇ ਵਿੱਚ ਬੈਠਾ ਕੋਈ ਨਹੀਂ ਹੁੰਦਾ। ਤੇ ਇਹਦਾ ਮਤਲਬ ਕੀ ਹੈ ਕਿ ਤੁਹਾਡੀ ਜਿਹੜੀ ਆ ਸਰਕਾਰ ਚਲਾਉਣ ਦੀ ਨੀਤ ਕਿਹੜੀ ਆ, ਤੁਸੀਂ ਕਿਹੜੀ ਨੀਤੀ ਅਪਣਾ ਰਹੇ ਆ? ਇਹ ਸਾਰੀਆਂ ਗੱਲਾਂ ਅੱਜ ਲੋਕ ਸਮਝਦੇ ਆ। ਅੱਜ ਇਹ ਪਹਿਲੀ ਸਰਕਾਰ ਵਾ ਕਿ ਦੋ ਮਹੀਨਿਆਂ ਬਾਅਦ ਲੋਕ ਧਰਨਿਆਂ ਤੇ ਆ ਗਏ, ਸੜਕਾਂ ਤੇ ਆ ਗਏ। ਤੁਸੀਂ ਆ ਬੱਸਾਂ ਬੀਬੀਆਂ ਦੇ ਜਿਹੜਾ ਮੁਫਤ ਵਾਲਾ ਸਫ਼ਰ ਉਹ ਬੰਦ ਕਰਤਾ। ਤੁਸੀਂ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਸੀ, ਉਹ ਤੁਸੀਂ ਭੱਜਦੇ ਨਜ਼ਰ ਆਉਂਦੇ ਆ। ਤੁਸੀਂ ਜਿਹੜੇ ਹੋਰ ਬਿਜਲੀ ਵਾਲੀ ਗੱਲ ਸੀ ਉਹਦੇ ਗਾਹਾਂ ਉਹਨੂੰ ਲੈਂਗਰੋਂ ਕਰ ਦਿੱਤਾ। ਅੱਜ ਬਿਜਲੀ ਬੋਰਡ ਕੋਲ ਕੋਲਾ ਲਿਆਉਣ ਲਈ ਪੈਸੇ ਹੈ ਨਹੀਂ। ਇਸ ਕਰਕੇ ਇਹ ਬਹੁਤ ਸਾਰੀਆਂ ਗੱਲਾਂ ਵਿਚਾਰਨ ਵਾਲੀਆਂ। ਉਹ ਅੱਜ Punjab ਦੇ ਅੰਦਰ ਇਹ ਜਿਹੜਾ ਦੋ ਮਹੀਨੇ ਦੀ ਸਰਕਾਰ ਚੱਲੀ ਆ, ਇਹਨੇ ਆਪਣਾ ਜਿਹੜਾ ਇਹ ਗੱਲ ਸਾਬਤ ਕਰਤੀ ਆ ਕਿ ਇਹ ਸਰਕਾਰ ਅਨਾੜੀ ਲੋਕਾਂ ਦੀ ਸਰਕਾਰ ਵਾ, ਇਹ Punjab ਦੀ ਬਿਹਤਰੀ ਨਹੀਂ ਹੋਣੀ, ਇਹ Punjab ਦਾ ਮਾਹੌਲ ਖਰਾਬ ਕਰ ਸਕਦੀ ਆ। ਸੋ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ Punjab ਆਪਣਾ ਬਹੁਤ ਪਹਿਲਾਂ ਸੰਤਾਪ ਹੰਢਾ ਚੁੱਕਾ, ਇਹਦੇ ਅਮਨ ਸ਼ਾਂਤੀ ਨੂੰ ਆਪ ਸੰਜੀਦਗੀ ਦੇ ਨਾਲ ਇਹਦਾ ਪ੍ਰਬੰਧ ਕਰੋ, ਨਾ ਕਿ ਪੈਰਾਮਿਲਟਰੀ ਫੋਰਸ ਲਿਆ ਕੇ Punjab ਨੂੰ ਹੋਰ ਕਰਜ਼ੇ ਦੇ ਵੱਲ ਝੋਕੋ। ਇਹ ਬਹੁਤ ਜ਼ਰੂਰੀ ਅੱਜ ਸੋਚਣ ਵਿਚਾਰਨ ਵਾਲੀ ਗੱਲਬਾਤ। ਮੈਨੂੰ ਆਸ ਆ ਕਿ ਜਿਹੜੇ ਭਗਵੰਤ ਮਾਨ ਜੀ ਆ, ਇਹ ਉਹ ਚੁਟਕਲਿਆਂ ਵਾਲੀ ਰਾਜਨੀਤੀ ਵਿੱਚੋਂ ਨਿਕਲ ਕੇ ਪ੍ਰੈਕਟੀਕਲੀ ਇਸ ਪਾਸੇ ਨੂੰ ਜਿਹੜੇ ਆ ਉਹ ਕੰਮ ਕਰਨ, ਜੋ ਅੱਜ ਲੋਕਾਂ ਦੀ ਬਹੁਤ ਵੱਡੀ ਲੋੜ ਹੈ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.